ਜੇ ਕਿਸੇ ਦਾ ਬਾਪ ਪੁੱਠੇ ਕੰਮ ਕਰਦਾ ਰਿਹਾ ਹੋਵੇ, ਉਹਨੇ ਹੱਕ ਸੱਚ ਦੀ ਕਮਾਈ ਨਾ ਕੀਤੀ ਹੋਵੇ, ਹਰਾਮ ਦੀ ਕਮਾਈ ਕੀਤੀ ਹੋਵੇ, ਤੇ ਬਾਪ ਦੀ ਸਿੱਖਿਆ ਤੇ ਅੱਗੇ ਪੁੱਤਰ ਵੀ ਚੱਲੇ, ਤੇ ਪਿੰਡ ਦੇ ਇਲਾਕੇ ਦੇ ਲੋਕ ਕਹਿੰਦੇ ਆ ਵੀ ਆਪਣੇ ਬਾਪ ਵਰਗੇ ਕੰਮਾਂ ਤੇ ਇਹ ਲੱਗ ਗਏ। ਕੁਝ ਸੰਸਕਾਰ ਜਿਹੜੇ ਧੁਰ ਦਰਗਾਹੋਂ ਪਵਿੱਤਰ ਰੂਹਾਂ ਲੈ ਕੇ ਆਉਂਦੀਆਂ, ਇਹ ਪੂਰਬਲੀ ਕਮਾਈ ਲੈ ਕੇ ਆਉਂਦੀਆਂ ਤੇ ਉਹ ਸੰਸਾਰ ਵਿੱਚ ਵਰਤਦੀ ਹੈ। ਕੁਝ ਸੰਸਕਾਰ ਅਸੀਂ ਭਲਿਆਂ ਦੀ ਸੰਗਤ ਕਰਕੇ ਪ੍ਰਾਪਤ ਕਰ ਲੈਂਦੇ ਹਾਂ। ਮਾਂ-ਬਾਪ ਦੇ ਸੰਸਕਾਰ ਤਾਂ ਬਹੁਤੇ ਚੰਗੇ ਨਹੀਂ ਹੁੰਦੇ, ਕਈਆਂ ਦੀ ਔਲਾਦ ਚੰਗੀ ਅੱਗੇ ਨਿਕਲ ਆਉਂਦੀ ਹੈ, ਕਿਉਂਕਿ ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਹੇ, ਸੰਗਤ ਚੰਗਿਆਂ ਦੀ ਹੋ ਜਾਂਦੀ। ਕੁਝ ਸੰਸਕਾਰ ਸਾਡੇ ਮਾਤਾ ਪਿਤਾ ਦੇ ਵੀ ਸਾਡੇ ਨਾਲ ਵਰਤਦੇ। ਜਿਹੋ ਜਿਹੇ ਸੰਸਕਾਰ ਬਾਬੇ ਪ੍ਰਿਥੀ ਚੰਦ ਦੇ ਸੀ, ਜਿਵੇਂ ਉਹਨੇ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੱਕ ਪੂਰਾ ਜ਼ੋਰ ਲਾਇਆ, ਕਿਧਰੇ ਸੁਲਹੀ ਸੁਲਭੀ ਵਰਗਿਆਂ ਨੂੰ ਚੜ੍ਹਾ ਕੇ ਲਿਆਉਣਾ, ਕਿਧਰੇ ਪਾਵਨ ਦਰਬਾਰ ਦੀ ਨਕਲ ਤੇ ਇੱਕ ਆਪਣੇ ਸਹੁਰੇ ਨਗਰ ਹੇਹਰ ਪਿੰਡ ਵਿਖੇ ਦੂਖ ਨਿਵਾਰਨ ਨਾਮ ਦਾ ਸਥਾਨ ਰਚ ਲੈਣਾ, ਜਾਣਿਆ ਵਿਰੋਧਤਾ ਹੀ ਕਰਦਾ ਰਿਹਾ ਤੇ ਉਹਨਾਂ ਪੈਂਡਿਆਂ ਤੇ ਅੱਗੇ ਉਹਨਾਂ ਪੂਰਨਿਆਂ ਤੇ ਪ੍ਰਿਥੀ ਚੰਦ ਦਾ ਪੁੱਤਰ ਮਿਹਰਬਾਨ ਚੱਲਦਾ।